ਜਦੋਂ ਵੀ ਕੋਈ ਖੇਤ ਦੇ ਵਿੱਚ ਸਾਡੇ ਕੋਲ ਆਉਂਦਾ ਨਾ, ਆਹ ਬੂਟੇ ਦੇ ਫਲਾਂ ਨੂੰ ਦੇਖ ਕੇ ਉਹਦਾ ਮਨ ਕਰਦਾ ਵੀ ਛੇਤੀ ਦਿਨੇ ਤੋੜ ਕੇ ਇਹਨਾਂ ਨੂੰ ਖਾ ਲਈਏ, ਪਤਾ ਨਹੀਂ ਕਿੰਨੇ ਕੁ ਇਹ ਸਵਾਦ ਹੋਣਗੇ। ਪਰ ਜਿਹੜੇ ਖਾਣਯੋਗ ਫਲ ਨਹੀਂ ਹੈਗੇ, ਸਿਰਫ ਬੀਜਾਂ ਰਾਹੀਂ ਜਿਹੜਾ ਬੂਟਾ ਆਪਣਾ ਵਾਧਾ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਇਸ ਬੂਟੇ ਦੀ ਸਿਰਫ ਤੇ ਸਿਰਫ ਜਿਹੜੀ ਜ਼ਿਆਦਾਤਰ ਜੜ ਜਿਹੜੀ ਇਹਦੀ ਵਰਤੀ ਜਾਂਦੀ ਹੈਗੀ। ਬਾਕੀ ਜਿਹੜੀ ਇਹਦੇ ਬਾਰੇ ਹਜੇ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਗੀ, ਕਿਉਂਕਿ ਇਸ ਬੂਟੇ ਨੂੰ ਜ਼ਹਿਰੀਲਾ ਦੱਸਿਆ ਜਾਂਦਾ ਹੈਗਾ। ਸਰਪਗੰਧਾ ਦਾ ਇਹ ਬੂਟਾ ਹੈਗਾ ਗਾ ਅਤੇ ਸੋਹਣਾ ਜਿਹੜਾ ਬਹੁਤ ਲੱਗਦਾ ਹੈਗਾ, ਬਿਲਕੁਲ ਚੈਰੀ ਵਾਂਗੂ ਇਹਦੇ ਉੱਪਰ ਜਿਹੜੇ ਫਲ ਆਉਂਦੇ ਨੇਗੇ। ਤੁਸੀਂ ਦੇਖ ਸਕਦੇ ਹੋ ਰੰਗ ਵੀ ਬਹੁਤ ਸੋਹਣਾ ਗਾ। ਅਤੇ ਇਹ ਫਲ ਖਾਣ ਦੇ ਵਿੱਚ ਆਪਾਂ ਕਦੇ ਖਾਸ ਟਰਾਈ ਨਹੀਂ ਕੀਤੇ ਗੇ। ਵੈਸੇ ਜੇ ਕੋਈ ਜਾਣਕਾਰੀ ਹੌਲੀ ਹੌਲੀ ਇਹਦੇ ਬਾਰੇ ਇਕੱਤਰ ਕਰ ਰਹੇ ਹਾਂ, ਜਿਵੇਂ ਹੀ ਆਪਾਂ ਨੂੰ ਇਹਦੇ ਫਲਾਂ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਆਪਾਂ ਇਹਨਾਂ ਦਾ ਸੇਵਨ ਦਾ ਤਰੀਕਾ ਜਿਹੜਾ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਜਿਹੜੀਆਂ ਮਾਨਸਿਕ ਤਣਾਅ ਵਰਗੀਆਂ ਬਿਮਾਰੀਆਂ ਨੇ, ਉਹਨਾਂ ਤੋਂ ਜਿਹੜਾ ਇਹ ਬੂਟਾ ਰਾਹਤ ਦਿੰਦਾ ਹੈਗਾ। ਇੱਦਾਂ ਦੇ ਮੈਡੀਸਨਲ ਪਲਾਂਟਸ ਦੇ ਉੱਪਰ ਆਪਾਂ ਕਾਫੀ ਜਿਹੜਾ ਕੰਮ ਕਰ ਰਹੇ ਹਾਂ। ਬ੍ਰਹਮੀ ਹੋ ਗਈ, ਮੂਸਲੀ ਹੋ ਗਈ, ਫਿਰ ਇਹ ਤੋਂ ਬਿਨਾਂ ਬਜਰਦੰਤੀ ਹੋ ਗਈ, ਇੱਦਾਂ ਦਾ ਕਾਫੀ ਹੋਰ ਪਲਾਂਟ ਜਿਹੜੇ ਹੈਗੇ ਆ, ਉਹਨਾਂ 'ਤੇ ਆਪਣਾ ਕੰਮ ਲਗਾਤਾਰ ਚੱਲ ਰਿਹਾ ਜੀ। ਧੰਨਵਾਦ।